ਸਵੇਰ ਦੇ ਵੱਜ ਗਏ ਛੇ। ਪੈਦਲ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਲਈ ਕਰਤੀ ਸ਼ੁਰੂ ਬਾਈ ਆਪਾਂ ਨੇ। ਪਹਿਲਾਂ ਗੱਡੀਆਂ 'ਚ ਜਾਣਾ ਪੈਂਦਾ, ਉਰੇ ਟੈਕਸੀ ਬੁੱਕ ਕਰਨੀ ਪੈਂਦੀ ਹੈ, ਪੰਜ ਕਿਲੋਮੀਟਰ ਤੱਕ ਲੈ ਜਾਂਦੀ ਆ। ਫਿਰ ਅੱਗੇ ਦਾ ਰਸਤਾ ਦਸ ਕਿਲੋਮੀਟਰ ਬਾਈ ਸਾਰਾ ਤੁਰ ਕੇ ਆ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਤੱਕ, ਉਹ ਪੈਦਲ ਯਾਤਰਾ।
ਫਿਰ ਉੱਥੇ ਦੇ ਗਾਹਾਂ ਤੁਰ ਕੇ ਸਾਡੇ ਨਾਲ ਦੇਸ਼ ਦੁਨੀਆ ਰਿਪੋਰਟਰ ਵੀ ਮੌਜੂਦ ਨੇ ਜੀ ਪੂਰੇ ਜਗਤਾਰ ਸਿੰਘ। ਜੈਕਾਰਾ ਦਾ ਲਾ ਦਿਓ ਯਾਰ ਇੱਕ। ਲਾਤਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰਦੁਆਰਾ ਸ੍ਰੀ ਗੋਬਿੰਦ ਘਾਟ ਵਾਲਾ ਬਾਈ ਪੁਲ ਆਪਾਂ ਨੇ ਕਰ ਲਿਆ ਪਾਰ। ਗੁਰਦੁਆਰਾ ਸ੍ਰੀ ਗੋਬਿੰਦ ਧਾਮ ਲਈ ਜਾ ਰਹੇ ਹਾਂ। ਉਹ ਸਾਹਮਣੇ ਗੁਰਦੁਆਰਾ ਸ੍ਰੀ ਗੋਬਿੰਦ ਘਾਟ।
ਲਾ ਦੇ ਜੈਕਾਰਾ ਇੱਕ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਆਹ ਜਗ੍ਹਾ ਤੋਂ ਬਾਈ ਪੈਦਲ ਯਾਤਰਾ ਸ਼ੁਰੂ ਹੋ ਗਈ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਲਈ। ਪੈਦਲ ਯਾਤਰਾ ਦਸ ਕਿਲੋਮੀਟਰ ਸ਼ੁਰੂ ਕਰਤੀ। ਆਹ ਰਸਤਾ ਦੇਖ ਲਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆ ਇੱਧਰ ਘੋੜੇ ਖੜ੍ਹੇ ਆ, ਘੋੜੇ ਕਰਕੇ ਵੀ ਜਾ ਸਕਦੇ ਆ ਜੇ ਕਿਸੇ ਨੂੰ ਤੁਰਨ 'ਚ ਮੁਸ਼ਕਲ ਆਉਂਦੀ ਆ। ਦੋ ਹਜ਼ਾਰ ਰੁਪਈਆ ਇੱਕ ਸਵਾਰੀ ਦਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਦਾ।
ਵਾਹਿਗੁਰੂ ਵਾਹਿਗੁਰੂ।
ਕਿੰਨਾ ਪਿਆ ਵੀਰ ਹਾਲੇ?
ਹਲੇ ਤਾਂ ਸ਼ੁਰੂਆਤ ਹੋਈ ਹੈ ਬਾਈ ਜੀ।
ਅੱਛਾ,
ਹਲੇ ਤਾਂ ਸ਼ੁਰੂਆਤ ਹੋਈ ਹੈ, ਗਬਲਾ ਹਿੱਸਾ ਬਾਕੀ ਹੈ, ਲਾਸਟ ਬਾਕੀ।
ਠੀਕ ਹੈ, ਅੱਠ ਨੌਂ ਕਿਲੋਮੀਟਰ ਪਿਆ ਹਲੇ।
ਹਾਂ।
ਆ ਦੁਕਾਨ ਆ ਗਈ ਬਾਈ ਚਾਹ ਦੀ, ਚਾਹੇ ਠੰਡਾ ਪੀ ਲਓ, ਚਾਹ ਪੀ ਲਓ, ਹੋਰ ਵੀ ਸਮਾਨ ਮਿਲਦਾ, ਲੈ ਸਕਦੇ ਆ। ਬਾਕੀ ਦਮ ਵੀ ਮਾਰ ਸਕਦੇ ਆ ਬਹਿ ਕੇ, ਮੇਜ਼ ਲੱਗੇ ਵੇ ਆ।
ਰੂਮ ਕੌਂਡੀ ਆ ਚਾਹ ਚੂ ਪੀਣ ਨੂੰ ਬਣਾਇਆ ਵਰ, ਦਮ ਮਾਰਨੇ ਨੂੰ, ਠੰਡਾ ਚਾਹ ਪਾਣੀ ਪੀਣ ਨੂੰ। ਹੋ ਜਾਂਦੀ ਆ ਖੱਚਣਾ। ਹੋ ਚੱਲ।
ਆਹ ਘੋੜਿਆਂ ਦਾ ਸਟੈਂਡ ਆ ਬਾਈ, ਉਰੇ ਦੇ ਘੋੜੇ ਬੁੱਕ ਹੁੰਨੇ ਆ।
ਰੇਂਜ ਉੜ ਗਈ, ਫੋਨ ਬੰਦ ਕਰ ਦੋ ਆਪਣੇ ਹੁਣ।
ਹਾਲੇ ਤਾਂ ਨਹੀਂ ਉੜੀ ਹੋਣੀ ਯਾਰ।
ਦਮ ਲੈਣ ਬਹਿ ਗਏ ਤੇ ਬਾਈ, ਆਹ ਚੜ੍ਹਾਈ ਦੇਖ ਲਓ ਕਿੱਕਣਾ ਦੀ ਆ।
ਛੋਟਾ ਜਿਹਾ ਮੁੰਡਾ ਵੀ ਚੱਲਿਆ ਵਿਚਾਰਾ, ਛੋਟਾ ਜਿਹਾ। ਸਾਰਾ ਸਮਾਨ ਬਾਈ ਇਹ ਘੋੜਿਆਂ ਨਾਲੇ ਢੋਨੇ ਆ। ਬੇਬੇ ਬਹਿ ਗਈ। ਇਹ ਲਾ ਆਪੇ ਚੜੀ ਜਾਨੀ ਉੱਪਰ ਨੂੰ ਹਨਾ।
ਡੇਲੀ ਦਾ ਕੰਮ ਇਹਨਾਂ ਦਾ।
ਦੇਖ ਲੈ ਕੋਈ ਦੱਸੇ, ਆਪੇ ਜਾ ਰਹੀ ਆ ਉੱਪਰ ਨੂੰ।
ਕਿੰਨਾ ਚਿਰ ਲੱਗੂਗਾ?
ਮਾਤਾ ਦੇ ਯਾਰ
ਹਾਂ, ਆਏ ਤਾਂ ਜਿਹੜੀ ਚੀਜ਼ ਲਈ ਆ ਉਹ ਤਾਂ ਫੜਾ ਕੇ ਜਾਏਂਗੇ, ਜੇ ਚਾਹੇ ਕਿਸੇ ਕੋ ਫੜਾਈਏ ਯਾਰ, ਇਹੀ ਗੱਲ ਨਹੀਂ।
ਡੱਬੀ ਭੁਲੇਖੇ ਨਾਲ ਵੀ ਚਲੇ ਜਾਂਦੀ ਹੈ ਕਈ ਵਾਰ। ਲੱਗ ਗਿਆ ਵੀ ਤਾਰ ਜੀ ਵੀ ਆਕੜਨ ਉਹ ਤਾਰੀ ਨੇ ਤਾਂ ਆਕੜਨਾ ਹੀ ਆਕੜਨਾ, ਤਾਰ ਵੀ ਆਕੜ ਗਈ।
ਉਹ ਥੱਲੇ ਨਦੀ। ਹੋਰ ਕਿਆ, ਪਾਣੀ ਸਾਫ਼ ਆ। ਪੁਣ ਕੇ ਆਉਂਦਾ ਨਾ ਵੀ ਪੱਥਰਾਂ ਪੁੱਥਰਾਂ ਨਾਲ ਇਹ। ਬਰਫ਼ ਪਿਘਲ ਪਿਘਲ ਕੇ ਆਉਂਦੀ ਯਾਰ, ਬਰਫ਼ ਪਿਘਲ ਪਿਘਲ ਕੇ। ਹਾਂ।
ਉੱਪਰ ਤੇ ਝਰਨਾ ਕਿ ਉਹ ਕਮਰੇ ਪਾਣੀ 'ਚ ਗਿਰਦਾ।
ਅੱਛਾ।
ਉਹਨੂੰ ਤੇ ਛੋਟਾ ਜਿਹਾ ਜਵਾਕ, ਮੈਂ ਕਿਹਾ ਪੁੱਤ ਪਾਣੀ ਲੈਣਾ ਪੀਣੇ ਵਾਲਾ।
ਹਾਂ।
ਕਹਿੰਦਾ ਝਰਨਾ ਹੈ ਸਰਦਾਰ ਜੀ, ਉੱਪਰ ਆ ਜਾਓ, ਪਾਣੀ ਪਹਿਲਾਂ ਦਵਾ ਕੇ ਲਿਆਵਾਂ ਤੁਹਾਨੂੰ।
ਹਾਂ।
ਬੋਤਲਾਂ ਭਰ ਲਓ, ਕੈਂਪਰ ਭਰ ਲਓ, ਪਾਣੀ ਫਿਲਟਰ। ਕਹਿੰਦਾ ਅਸੀਂ ਗਏ ਤਾਰੀ ਐ ਬੜੀ ਹੌਦੀ ਤਿੰਨ ਬਾਏ ਤਿੰਨ ਦਾ ਕੁੰਡ ਜਾ। ਮੈਂ ਜਾ ਕੇ ਮਖਾ ਯਾਰ ਟੀਚਰਾਂ ਕਰਦਾ, ਪਾਣੀ ਕਿੱਥੇ ਆ ਉਰੇ?
ਹੂੰ।
ਕਹਿੰਦਾ ਇਹ ਦੇਖ ਤੋ ਪਾਣੀ ਉਸਤਾਦ ਜੀ।
ਉਹ ਸਾਫ਼ ਹੁੰਦਾ ਉਹ ਜ਼ਿਆਦਾ ਪਾਣੀ।
ਮੈਂ ਕਿਹਾ ਯਾਰ ਉਹੀ ਤੂੰ ਕਰੀ ਜਾਂਦਾ ਤਾਂ ਸਾਨੂੰ ਹੀ ਚੜਾਇਆ ਇੰਨਾ ਉੱਚਾ ਪਹਾੜੀ ਪਰ ਪਾਣੀ ਤਾਂ ਹੈ ਨਹੀਂ। ਉਹ ਬੈਠ ਗਿਆ ਹੱਥ ਲਾ ਕੇ ਐ ਮਾਰਿਆ ਉਹਨੇ। ਕਹਿੰਦਾ ਇਹ ਕਿਆ ਪਾਣੀ ਤੋਂ ਹੈ? ਬੋਤਲ ਭਰੀ ਤਾਰੀ, ਇੰਨਾ ਚਿੱਟਾ ਪਾਣੀ, ਆਪਣੇ ਫਿਲਟਰ ਵੀ ਜ਼ੋਰ ਨਹੀਂ ਲਾ ਸਕਦਾ।
ਦੋ ਘੰਟੇ ਹੋ ਗਏ ਬਾਈ ਚੱਲਦਿਆਂ ਨੂੰ, ਚਾਰ ਕਿਲੋਮੀਟਰ ਅੱਗੇ ਆ ਗਏ। ਬੰਦੇ ਸਾਡੇ ਹੁਣ ਲੱਗ ਗਏ ਥੋੜਾ ਜਿਹਾ ਥੱਕਣ। ਆਜੋ ਆਜੋ ਆਜੋ, ਉਹ ਗਾਹਾਂ ਖੜ ਜਾਓ ਜੇ ਖੜਨਾ ਉੱਥੇ ਆ ਕੇ। ਪਾਣੀ ਦੀ ਬੋਤਲ ਨਾਲ ਬਾਈ ਗਲੂਕੋਸ ਜ਼ਰੂਰ ਲੈ ਕੇ ਆਇਓ। ਗਲੂਕੋਸ ਵਾਲਾ ਪਾਣੀ ਪੀ ਪੀ ਕੇ ਬਾਈ ਚੜਾਈ ਚੜ੍ਹ ਹੁੰਦੀ ਆ, ਨਹੀਂ ਤਾਂ ਦਮ ਬਹੁਤ ਟੁੱਟਦਾ। ਉਹ ਵੀ ਖੜ ਕੇ ਗਾਹਾਂ ਜਾ ਕੇ ਉਹਦੇ। ਉਹ ਕਾ ਉੱਪਰ ਧੁੱਪਾਂ ਵੀ ਨਿਕਲਿਆ ਈ। ਹੋਰ ਕੀ, ਧੁੱਪਾਂ ਉੱਪਰ ਲੱਗੂਗੀ ਤਾਰੀ। ਸਾਡੇ ਆਹ ਬੰਦੇ ਬਾਈ ਦੋ ਥੱਕ ਜਾਂਦੇ ਆ ਵਿਚਾਰੇ, ਇਹ ਹੌਲੀ ਹੌਲੀ ਆਉਂਦੇ ਆ ਪਿੱਛੇ, ਫਿਰ ਇਹਨਾਂ ਨੂੰ ਉਡੀਕ ਕੇ ਨੂੰ ਇਹ ਉਡੀਕਦੇ ਆ। ਆ ਗਏ ਦੋਏ ਬੰਦੇ। ਚੱਲੀਏ ਫਿਰ।
ਪਹੁੰਚ ਗਏ ਜੀ।